ਅੱਤ ਦੀ ਗਰਮੀ ਦੇ ਵਿੱਚ ਭਾਈ ਕਨ੍ਹਈਆ ਜਲ ਸੇਵਾ ਸਰਦਾਰ ਜੀ ਨੇ, ਖਾਲਸਾ ਜੀ ਨੇ, ਉਹਨਾਂ ਵੱਲੋਂ ਇੱਕ ਚੌਂਕ ਤੇ ਖੜ੍ਹ ਕੇ ਜਿਹੜੀ ਨਿਭਾਈ ਜਾ ਰਹੀ ਹੈ ਤੇ ਜਿਹੜੇ ਰਾਹਗੀਰ ਨੇ, ਜਿਹੜੇ ਲੋਕ ਜਿਹੜੇ ਜਾ ਰਹੇ ਨੇ ਇਸ ਗਰਮੀ ਦੇ ਵਿੱਚ, ਉਹਨਾਂ ਨੂੰ ਜਿਹੜੇ ਜਲ ਛਕਾਉਂਦੇ ਨਜ਼ਰ ਆ ਰਹੇ ਨੇ।
ਏਕ ਪਿਤਾ ਏਕਸ ਕੇ ਹਮ ਬਾਲਕ, ਏਕ ਪਿਤਾ ਦੇ ਅਸੀਂ ਸਾਰੇ ਬੱਚੇ ਆ ਤੇ ਅਸੀਂ ਫਿਰ ਆਤਮਾ ਨੂੰ ਪਾਣੀ ਪਿਲਾਵਾਂਗੇ ਤੇ ਪਰਮਾਤਮਾ ਦੀ ਝੋਲੀ ਜਾ ਕੇ ਤਾਂ ਹੀ ਪਵਾਂਗੇ ਨਾ। ਮੈਂ ਉਸ ਗੁਰੂ ਰਾਮਦਾਸ ਵਾਹਿਗੁਰੂ ਦਾ ਕੁੱਕਰ ਆ। ਮੈਂ ਕੁੱਕਰ ਹੋਣ ਦੇ ਨਾਤੇ, ਗੁਰੂ ਦਾ ਵਫਾਦਾਰ ਹੋਣ ਦੇ ਨਾਤੇ, ਗੁਰੂ ਮੇਰੇ ਗਲ ਜੇਵੜੀ ਰੱਸੀ ਪਾ ਕੇ ਇੱਥੇ ਲੈ ਆਂਦੇ ਨੇ ਤੇ ਮੈਂ ਉਹਦੀ ਵਫਾਦਾਰੀ ਨਿਭਾਉਂਦੇ ਉਹਦੇ ਜੀਵਾਂ ਨੂੰ ਪਾਣੀ ਛਕਾ ਕੇ ਫਿਰ ਮੈਂ ਜਦੋਂ ਪਾਣੀ ਖਤਮ ਹੋ ਜਾਂਦਾ ਹੈ, ਉਹ ਸੇਵਾ ਖਤਮ ਹੋ ਜਾਂਦੀ ਹੈ ਤੇ ਗੁਰੂ ਸਾਹਿਬ ਮੈਨੂੰ, ਮੇਰਾ ਮਾਲਕ ਜਿਹੜਾ ਮੈਨੂੰ ਘਰ ਲੈ ਜਾਂਦਾ।
ਤੁਸੀਂ ਦੇਖ ਰਹੇ ਹੋ ਇਸ ਸਮੇਂ ਦੁਗਰੀ ਚੌਂਕ ਹੈ ਜਿਹੜਾ, ਉੱਥੇ ਖੜ੍ਹੇ ਨੇ, ਜਲ ਦੀ ਸੇਵਾ ਉੱਥੇ ਨਿਭਾਈ ਜਾ ਰਹੀ ਹੈ ਇਹਨਾਂ ਵੱਲੋਂ। ਵੱਖ-ਵੱਖ ਚੌਕਾਂ ਤੇ ਵੀ ਜਿਹੜੇ ਨੇ ਇਹ ਜਾਂਦੇ ਨੇ, ਉੱਥੇ ਵੀ ਜਿਹੜੇ ਸੇਵਾ ਨਿਭਾਉਂਦੇ ਤੇ ਇਹ ਵੱਡੀ ਸੇਵਾ ਜਿਹੜੀ ਹੈ ਖਾਲਸਾ ਵੱਲੋਂ ਜਿਹੜੀ ਹੈ ਨਿਭਾਈ ਜਾ ਰਹੀ ਹੈ। ਗੱਲਬਾਤ ਵੀ ਕਰਾਂਗੇ ਖਾਲਸਾ ਜੀ ਨਾਲ, ਕਦੋਂ ਤੋਂ ਜਿਹੜੀ ਇਹ ਸੇਵਾ ਇਹਨਾਂ ਵੱਲੋਂ ਨਿਭਾਈ ਜਾ ਰਹੀ ਹੈ ਤੇ ਕਿੰਨਾ ਕੁ ਸਕੂਨ ਜਿਹੜਾ ਉਹਨਾਂ ਨੂੰ ਮਿਲਦਾ ਹੈ, ਕਿਉਂਕਿ ਇਹ ਜਿਹੜੇ ਪਿਆਸਿਆਂ ਦੀ ਪਿਆਸ ਜਿਹੜੀ ਹੈ ਇੱਥੇ ਬੁਝਾਉਂਦੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾਵਾਂਗੇ ਕਿ ਕਿਸ ਤਰ੍ਹਾਂ ਉਹਨਾਂ ਵੱਲੋਂ ਜਿਹੜੀ ਇਹ ਸੇਵਾ ਨਿਭਾਈ ਜਾ ਰਹੀ ਹੈ ਤੇ ਲੋਕਾਂ ਨੂੰ ਕਿੰਨਾ ਕੁ ਜੋ ਹੈ ਜਦੋਂ ਪਿਆਸ ਉਹਨਾਂ ਦੀ ਬੁਝਦੀ ਹੈ ਤੇ ਕਿੰਨਾ ਕੁ ਉਹਨਾਂ ਨੂੰ ਇਸ ਚੀਜ਼ ਦਾ ਫਾਇਦਾ ਮਿਲਦਾ। ਭਾਜੀ, ਕਿੰਨਾ ਕਿੰਨਾ ਚੰਗਾ ਲੱਗਦਾ ਹੈ ਕਿ ਪਿਆਸੇ ਆਏ ਹੋ ਤੇ ਸੇਵਾ ਨਿਭਾਈ ਜਾ ਰਹੀ ਹੈ?
ਬਹੁਤ ਵਧੀਆ ਲੱਗੇ, ਬਹੁਤ ਵਧੀਆ, ਪ੍ਰਸੰਨ ਹੋ ਗਏ।
ਬਾਬਾ ਜੀ, ਤੁਸੀਂ ਕਿੱਦਾਂ ਦੇਖ ਰਹੇ ਹੋ ਕਿ ਪਿਆਸ ਦੇ ਵਿੱਚ ਆਏ ਹੋ, ਪਿਆਸ ਲੱਗੀ ਹੈ?
ਬਹੁਤ ਚੜ੍ਹਦੀ ਕਲਾ ਜੀ। ਹਾਂਜੀ।
ਚੰਗਾ ਲੱਗ ਰਿਹਾ ਸੇਵਾ?
ਹਾਂਜੀ, ਹਾਂਜੀ, ਸੇਵਾ ਬਹੁਤ ਵਧੀਆ।
ਬਹੁਤ, ਬਹੁਤ ਸੇਵਾ ਕਰਦੇ ਪਏ ਨੇ।
ਬਿਲਕੁਲ ਜੀ, ਇਹ ਜਿਹੜੇ ਪਿਆਸੇ ਲੋਕ ਜਿਹੜੇ ਰਾਹਗੀਰ ਜਾ ਰਹੇ ਨੇ, ਉਹ ਵੀ ਕਿਤੇ ਨਾ ਕਿਤੇ ਇਹਨਾਂ ਦੀ ਜਿਹੜੀ ਸੇਵਾ ਹੈ ਉਹਦੀ ਜਿਹੜੀ ਸ਼ਲਾਘਾ ਕਰ, ਉਹ ਕਿਸੇ ਵੀ ਧਰਮ ਦੇਖ ਰਹੇ ਕਿ ਜਿਹੜੀ ਗੱਡੀ ਇੱਥੇ ਉਹ ਮੁਸਲਿਮ ਵੀਰ ਉਸ ਵਿੱਚ ਬੈਠੇ ਨੇ, ਉਹਨਾਂ ਦੀ ਸੇਵਾ ਕੀਤੀ ਜਾ ਰਹੀ ਹੈ। ਇੱਕ ਟੈਂਕੀ ਜਿਹੜੀ ਹੈ ਉਹ ਇਹਨਾਂ ਨੇ ਆਪਣੇ ਸਰੀਰ ਦੇ ਪਿੱਛੇ, ਕਮਰ ਦੇ ਪਿੱਛੇ ਟੰਗੀ ਹੈ, ਉਸ ਵਿੱਚ ਪਾਣੀ ਭਰਿਆ ਹੋਇਆ ਹੈ ਤੇ ਲੋਕਾਂ ਨੂੰ ਜਿਹੜੇ ਜਲ ਪਿਆਉਂਦੇ ਨਜ਼ਰ ਆ ਰਹੇ ਨੇ। ਇੱਕ ਵੱਡੀ ਸੇਵਾ ਜਿਹੜੀ ਹੈ ਖਾਲਸਾ ਜੀ ਵੱਲੋਂ ਜਿਹੜੀ ਨਿਭਾਈ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਇਸ ਸਮੇਂ ਬਹੁਤ ਜ਼ਿਆਦਾ ਤਾਪਮਾਨ ਹੋਣ ਦੇ ਬਾਵਜੂਦ ਸੜਕ ਜਿਹੜੀ ਹੈ ਬਿਲਕੁਲ ਤਪੀ ਹੋਈ ਹੈ, ਲੇਕਿਨ ਸਿੰਘ ਸਾਹਿਬ ਜਿਹੜੇ ਨੇ ਉਹ ਜਿਹੜੇ ਨੇ ਸੇਵਾ ਨਿਭਾਉਂਦੇ ਨਜ਼ਰ ਆ ਰਹੇ ਨੇ। ਕੋਈ ਵੀ ਹੋਏ, ਨਾ ਉਹ ਧਰਮ ਪੁੱਛ ਰਹੇ ਨੇ ਕਿਸੇ ਦਾ, ਨਾ ਜਾਤ ਪੁੱਛ ਰਹੇ ਨੇ, ਜੋ ਵੀ ਪਿਆਸਾ ਹੈ ਉਸ ਦੀ ਜਿਹੜੀ ਹੈ ਪਿਆਸ ਜਿਹੜੀ ਹੈ ਇਹਨਾਂ ਵੱਲੋਂ ਬੁਝਾਈ ਜਾ ਰਹੀ ਹੈ। ਭਾਈ ਕਨ੍ਹਈਆ ਜੀ ਦੀ ਗੱਲ ਕਰੀਏ ਤੇ ਉਹਨਾਂ ਨੇ ਜੰਗ ਦੇ ਮੈਦਾਨ ਦੇ ਵਿੱਚ ਜਿਹੜੇ ਦੁਸ਼ਮਣ ਸੀ ਉਹਨਾਂ ਨੂੰ ਵੀ ਜਲ ਛਕਾਇਆ ਸੀ, ਉਹਨਾਂ ਨੇ ਕੋਈ ਭੇਦਭਾਵ ਨਹੀਂ ਕੀਤਾ ਸੀ ਤੇ ਹਰ ਪਿਆਸੇ ਦੀ ਪਿਆਸ ਜਿਹੜੀ ਹੈ ਉਹਨਾਂ ਵੱਲੋਂ ਬੁਝਾਈ ਗਈ ਸੀ ਤੇ ਉਹਨਾਂ ਦੇ ਸਿਧਾਂਤਾਂ ਤੇ ਚੱਲਦੇ ਹੋਏ ਖਾਲਸਾ ਜੀ ਜਿਹੜੇ ਨੇ ਉਹ ਇੱਥੇ ਸੇਵਾ ਨਿਭਾਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਗਰਮੀ ਦੇ ਵਿੱਚ ਪਿਆਸੇ ਦੀ ਜਿਹੜੀ ਪਿਆਸ ਬੁਝਾਉਣਾ ਇੱਕ ਬਹੁਤ ਵੱਡਾ ਜਿਹੜਾ ਹੈ ਕਰਮ ਜਿਹੜਾ ਮੰਨਿਆ ਜਾ ਸਕਦਾ ਹੈ, ਧਰਮ ਹੈ ਜਿਹੜਾ ਉਹ ਜਿਹੜਾ ਆਪਣਾ ਨਿਭਾਉਂਦੇ ਨਜ਼ਰ ਆ ਰਹੇ ਨੇ ਕਿ ਪਿਆਸਿਆਂ ਦੀ ਜਿਹੜੀ ਪਿਆਸ ਹੈ ਉਹ ਜਿਹੜੀ ਸੇਵਾ ਕਰਕੇ ਇਹਨਾਂ ਵੱਲੋਂ ਜਿਹੜੀ ਇਹ ਨਿਭਾਈ ਜਾ ਰਹੀ ਹੈ।
ਤੁਸੀਂ ਦੇਖ ਰਹੇ ਹੋ ਕਿ ਟ੍ਰੈਫਿਕ ਕਾਫੀ ਹੈ, ਟ੍ਰੈਫਿਕ ਕਰਕੇ ਵੀ ਗਰਮੀ ਜ਼ਿਆਦਾ ਵੱਧ ਜਾਂਦੀ ਹੈ, ਲੇਕਿਨ ਲਗਾਤਾਰ ਇਹਨਾਂ ਵੱਲੋਂ ਜੋ ਹੈ ਦੁਪਹਿਰੀ ਜਦੋਂ ਘਰ ਤੋਂ ਲੋਕ ਨਿਕਲਣਾ ਪਸੰਦ ਨਹੀਂ ਕਰਦੇ, ਆਪਣੇ ਏਸੀਆਂ ਵਿੱਚ ਬਹਿਣਾ ਚਾਹੁੰਦੇ ਨੇ, ਕੂਲਰਾਂ ਦੇ ਅੱਗੇ ਬਹਿਣਾ ਚਾਹੁੰਦੇ ਨੇ, ਉਸ ਸਮੇਂ ਇਸ ਤਪਦੀ ਦੁਪਹਿਰੀ ਦੇ ਵਿੱਚ ਖਾਲਸਾ ਜੀ ਵੱਲੋਂ ਜੋ ਹੈ ਸੜਕ ਤੇ ਉਤਰ ਕੇ ਇਹ ਸੇਵਾ ਜਿਹੜੀ ਹੈ ਜਲ ਦੀ ਨਿਭਾਈ ਜਾ ਰਹੀ ਹੈ। ਕੁਝ ਰਾਹਗੀਰ ਨੇ ਜਿਹੜੇ ਜਿਨ੍ਹਾਂ ਵੱਲੋਂ ਜਲ ਛਕਿਆ ਗਿਆ। ਕਿੱਦਾਂ ਦੇਖ ਰਹੇ ਹੋ ਬਾਬਾ ਜੀ ਦੀ ਸੇਵਾ ਜਿਹੜੀ ਹੈ ਧੁੱਪ
ਵਧੀਆ, ਬਾਬਾ ਜੀ ਸੇਵਾ ਕਰ ਰਹੇ ਨੇ, ਸਾਰਿਆਂ ਨੂੰ ਹੈਲਪ ਕਰ ਰਹੇ ਨੇ ਤੇ ਬਹੁਤ ਵਧੀਆ ਸੇਵਾ। ਜਿਹੜੇ ਸਾਡੇ ਵਰਗੇ ਸਟੂਡੈਂਟ ਨੇ, ਉਹਨਾਂ ਦਾ ਪਾਣੀ ਵਗੈਰਾ ਬੋਟਲ ਮੁੱਕ ਜਾਂਦੀ ਹੈ ਤੇ ਇੱਦਾਂ ਦੀ ਚੀਜ਼ਾਂ ਬਾਬਾ ਜੀ ਬਹੁਤ ਸਹਾਇਕ ਹੈ।
ਗਰਮੀ ਦੇ ਵਿੱਚ ਕਿਉਂਕਿ ਪਿਆਸੇ ਨੂੰ ਦੋ ਘੁੱਟ ਪਾਣੀ ਮਿਲ ਜਾਏ ਤੇ ਬਹੁਤ ਵੱਡਾ ਸਕੂਨ ਮਿਲਦਾ ਹੈ।
ਸਹੀ ਗੱਲ ਹੈ।
ਇੰਨੀ ਦੀ ਗਰਮੀ ਦੇ ਵਿੱਚ
ਨਾਲੇ ਬਾਬਾ ਜੀ ਤਾਂ ਖੜ੍ਹ ਖੜ੍ਹ ਕੇ ਬੰਦੇ ਨੂੰ ਛਕਾ ਰਹੇ ਨੇ ਕੋਲੇ ਜਾ ਕੇ, ਇਹ ਵੀ ਨਹੀਂ ਕਿ ਤੁਸੀਂ ਆ ਕੇ ਛਕੋ, ਬਾਬਾ ਜੀ ਤਾਂ ਇਕੱਲੇ ਇਕੱਲੇ ਨੂੰ ਛਕਾ ਰਹੇ ਨੇ ਆਟੋ, ਐਕਟਿਵਾ, ਬਾਈਕ ਤੇ। ਬਹੁਤ ਵਧੀਆ ਸੇਵਾ।
ਬਿਲਕੁਲ, ਜਿਹੜੇ ਪਿਆਸੇ ਲੋਕ ਨੇ, ਜਿਹੜੇ ਇੱਥੇ ਗੁਜ਼ਰ ਰਹੇ ਨੇ, ਉਹਨਾਂ ਦੀ ਸੇਵਾ ਨੂੰ ਬਹੁਤ ਜੋ ਹੈ ਸ਼ਲਾਘਾ ਕਰ ਰਹੇ ਨੇ ਕਿ ਬਾਬਾ ਜੀ ਜੋ ਹੈ ਬਹੁਤ ਵਧੀਆ ਸੇਵਾ ਕਰ ਰਹੇ ਨੇ। ਹਰ ਬੰਦੇ ਦੇ ਕੋਲ ਜਾ ਕੇ ਜਿਹੜੀ ਇਹ ਖਾਲਸਾ ਜੀ ਵੱਲੋਂ ਪੁੱਛਿਆ ਜਾ ਰਿਹਾ ਹੈ ਕਿ ਭਾਈ ਤੁਸੀਂ ਪਿਆਸੇ ਹੋ, ਪਾਣੀ ਪੀ ਲਓ। ਇਹ ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਰਾਹਗੀਰ ਪੈਦਲ ਵੀ ਜਾ ਰਹੇ ਨੇ, ਉਹਨਾਂ ਨੂੰ ਵੀ ਜੋ ਹੈ ਉਹਨਾਂ ਵੱਲੋਂ ਜਲ ਜਿਹੜਾ ਛਕਾਇਆ ਜਾ ਰਿਹਾ ਹੈ। ਤੇ ਬਾਬਾ ਜੀ ਦੀ ਇਹ ਸੇਵਾ ਜਿਹੜੀ ਹੈ ਇੱਕ ਮਹਾਨ ਸੇਵਾ ਜਿਹੜੀ ਹੈ ਕਿਹਾ ਜਾ ਸਕਦਾ ਹੈ, ਕਿਉਂਕਿ ਗਰਮੀ ਦੇ ਵਿੱਚ ਸੇਵਾ ਨਿਭਾ ਰਹੇ ਨੇ, ਕਾਰਾਂ ਨੂੰ ਰੋਕ ਰਹੇ ਨੇ, ਬੱਚਿਆਂ ਨੂੰ ਪੁੱਛ ਰਹੇ ਨੇ ਭਾਈ ਜੋ ਪਿਆਸੇ ਨੇ ਉਹ ਜਿਹੜੇ ਜਲ ਛਕਣ, ਆਪਣੀ ਪਿਆਸ ਬੁਝਾਉਣ। ਤੇ ਲਗਾਤਾਰ 2-3 ਘੰਟੇ ਜਦੋਂ ਲੋਕ ਘਰਾਂ ਦੇ ਵਿੱਚ ਬਹਿਣਾ ਚਾਹੁੰਦੇ ਨੇ, ਤਪਦੀ ਗਰਮੀ ਵਿੱਚ 2 ਤੇ 2:30 ਵਜੇ ਤੱਕ ਜਿਹੜੇ ਇਹਨਾਂ ਵੱਲੋਂ ਇਹ ਸੇਵਾ ਨਿਭਾਈ ਜਾਂਦੀ ਹੈ। ਤਾਂ ਰੋਜ਼ ਜਿਹੜੇ ਨੇ ਸਵੇਰੇ ਘਰੋਂ ਚੱਲਦੇ ਨੇ ਤੇ 12 ਕੁ ਵਜੇ ਜੋ ਹੈ ਇਹ ਚੌਕਾਂ ਤੇ ਪਹੁੰਚ ਜਾਂਦੇ ਨੇ, ਤੇ ਉਸ ਤੋਂ ਬਾਅਦ ਇਹ ਜਲ ਜਿਹੜੇ ਨੇ ਲੋਕਾਂ ਨੂੰ ਛਕਾਉਂਦੇ ਨੇ, ਕਿਉਂਕਿ ਗਰਮੀ ਦੇ ਵਿੱਚ ਪਿਆਸੇ ਲੋਕ ਨੇ। ਥਾਂ ਥਾਂ ਤੇ ਜਿਹੜੀ ਇਹ ਹਰ 10 ਮਿੰਟ ਬਾਅਦ ਜਿਹੜੀ ਇਹ ਲੋਕਾਂ ਨੂੰ ਪਿਆਸ ਲੱਗ ਜਾਂਦੀ ਹੈ ਤੇ ਉਹਨਾਂ ਦੀ ਪਿਆਸ ਜਿਹੜੀ ਹੈ ਬੁਝਾਉਂਦੇ ਜਿਹੜੇ ਨਜ਼ਰ ਆ ਰਹੇ ਨੇ। ਖਾਲਸਾ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਖਾਲਸਾ ਜੀ, ਆਪਣਾ ਕੀ ਨਾਂ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ। ਰਜਿੰਦਰ ਸਿੰਘ ਖਾਲਸਾ।
ਰਜਿੰਦਰ ਸਿੰਘ ਖਾਲਸਾ ਜੀ। ਖਾਲਸਾ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਤਰ੍ਹਾਂ ਦੀ ਸੇਵਾ ਨਿਭਾਉਂਦੇ ਹੋਏ?
ਮੈਨੂੰ 16-17 ਸਾਲ ਹੋ ਗਏ ਸੇਵਾ ਦੇ।
ਅੱਛਾ, ਹੋਰ ਕੀ ਕੰਮ ਕਰਦੇ ਹੋ?
ਕਾਰੋਬਾਰ ਆਪਣਾ ਹੈਗਾ ਜੀ ਮੇਰਾ। ਬੇਟੇ ਦਾ ਦਵਾਈਆਂ ਦਾ ਕੰਮ ਹੈ, ਇੱਕ ਦਾ ਰਜਿਸਟਰੀਆਂ ਦਾ ਕੰਮ ਹੈ, ਬਿਸਤਰ ਬੰਜਾਰ ਦਾ ਤੇ ਪ੍ਰਾਪਰਟੀ ਦਾ ਕੰਮ ਹੈ।
ਕਿੱਦਾਂ ਮਨ ਵਿੱਚ ਆਇਆ ਕਿ ਇਸ ਜਲ ਦੀ ਸੇਵਾ ਕੀਤੀ ਜਾਵੇ? ਕਿਉਂਕਿ ਇਹ ਗੱਲ ਕਰੀਏ ਤਾਪਮਾਨ ਦੀ ਤੇ ਇਸ ਸਮੇਂ 40 ਤੋਂ 42, 42 ਤੋਂ ਉਹ ਹੀ ਜ਼ਿਆਦਾ ਗਿਆ ਤਾਪਮਾਨ, ਤੇ ਇਸ ਵਿੱਚ ਪਿਆਸ ਨੇ ਤੁਸੀਂ ਰਾਹਗੀਰਾਂ ਨੂੰ ਰੋਕ ਰੋਕ ਕੇ ਉਹਨਾਂ ਦੇ ਕੋਲ ਜਾ ਜਾ ਕੇ, ਕਾਰਾਂ ਕੋਲ ਪਿਆਰੇ ਨੂੰ ਕੋਲ ਵੀ ਦੇਖ ਰਹੇ ਸੀ ਲਗਾਤਾਰ ਜਲ ਛਕ।
ਜੀ, ਕਬੀਰ ਕੂਕਰ ਰਾਮ ਮੁੱਤਿਆ ਨਾਉ, ਗਲੇ ਹਮਾਰੇ ਜੇਵੜੀ, ਜਹ ਖੀਚੈ ਤਹ ਜਾਉ। ਮੈਂ ਉਸ ਰਾਮਦਾਸ ਵਾਹਿਗੁਰੂ ਦਾ ਕੂਕਰ ਹਾਂ। ਮੈਂ ਕੂਕਰ ਹੋਣ ਦੇ ਨਾਤੇ, ਗੁਰੂ ਦਾ ਵਫਾਦਾਰ ਹੋਣ ਦੇ ਨਾਤੇ, ਗੁਰੂ ਮੇਰੇ ਗਲ ਜੇਵੜੀ ਰੱਸੀ ਪਾ ਕੇ ਇੱਥੇ ਲੈ ਆਂਦੇ ਨੇ ਤੇ ਮੈਂ ਉਹਦੀ ਵਫਾਦਾਰੀ ਨਿਭਾਉਂਦੇ ਉਹਦੇ ਜੀਵਾਂ ਨੂੰ ਪਾਣੀ ਛਕਾ ਕੇ ਫਿਰ ਮੈਂ ਜਦੋਂ ਪਾਣੀ ਖਤਮ ਹੋ ਜਾਂਦਾ ਹੈ, ਉਹ ਸੇਵਾ ਖਤਮ ਹੋ ਜਾਂਦੀ ਹੈ ਤੇ ਗੁਰੂ ਸਾਹਿਬ ਮੈਨੂੰ, ਮੇਰਾ ਮਾਲਕ ਜਿਹੜਾ ਮੈਨੂੰ ਘਰ ਲੈ ਜਾਂਦਾ।
ਬਾਬਾ ਜੀ, ਅਸੀਂ ਦੇਖਿਆ ਠੰਡਾ ਜਲ ਹੈ, ਤੁਹਾਡੀ ਬਰਫ਼ ਵੀ ਪਾਉਂਦੇ ਹੋ ਤੁਸੀਂ, ਗਲਾਸ ਵੀ ਤੁਸੀਂ ਐਤਕੀ ਜਿਹੜੇ ਇਸ ਤਰ੍ਹਾਂ ਦੇ ਗਲਾਸ ਵੀ ਲੈ ਕੇ ਆਏ ਹੋ, ਲੋਕਾਂ ਨੂੰ ਦੇ ਰਹੇ ਹੋ, ਤੇ ਇਹ ਖਰਚਾ ਕਿੱਦਾਂ ਹੋ ਜਾਂਦਾ ਹੈ?
ਖਰਚਾ ਵਾਹਿਗੁਰੂ, ਜਿਹੜੇ ਬਰਫ਼ ਹੈ ਉਹ ਜਾਂ ਡੀਜ਼ਲ ਦਾ ਗੱਡੀ ਦਾ ਖਰਚਾ ਪੈਂਦਾ ਹੈ, ਜਾਂ ਗਲਾਸ ਨੇ, ਕਈ ਤਾਂ ਵੀਰ ਦੇ ਦਿੰਦੇ ਨੇ ਗਲਾਸ, ਤੇ ਨਹੀਂ ਵੀ ਹੁੰਦੇ ਤੇ ਵੀ ਕਾਰੋਬਾਰ ਵਾਹਿਗੁਰੂ ਨੇ ਬਖਸ਼ਿਆ, ਉਹਦੇ 'ਚ ਹੀ ਬਰਕਤ ਕਾਫੀ ਵਾਹਿਗੁਰੂ ਪਾਉਂਦੇ ਨੇ। ਜਦੋਂ ਉਹ 'ਚੋਂ ਦਸਵੰਧ ਕੱਢ ਕੇ ਚੀਜ਼ਾਂ ਲਿਆਉਂਦੇ ਆ ਤੇ ਗੁਰੂ ਸਾਹਿਬ ਆਪੇ ਕਿਰਪਾ ਕਰਕੇ ਵੱਧ ਪੈਸੇ ਕਮਾਈ, ਬੱਚਿਆਂ ਨੂੰ ਕਮਾਈ ਵੱਧ ਕਰ।
ਕਿੰਨਾ ਕੁ ਸਕੂਨ ਮਿਲਦਾ ਹੈ? ਖਾਲਸੇ ਦਾ ਨਿਸ਼ਾਨ ਵੀ ਤੁਸੀਂ ਆਪਣੇ ਜਿਹੜੀ ਪਿੱਛੇ ਟੈਂਕੀ ਲਾਈ ਹੋਈ ਹੈ, ਉਹਦੇ ਨਾਲ ਲਗਾਇਆ ਹੋਇਆ ਹੈ। ਇੱਕ ਖਾਲਸਾ ਰੂਪ ਸਜ ਕੇ ਤੁਸੀਂ ਜੋ ਸੇਵਾ ਕਰਦੇ ਹੋ ਤੇ ਲੋਕ ਵੀ ਕਿੰਨੇ ਕੁ ਖੁਸ਼ ਹੁੰਦੇ ਨੇ ਜਦੋਂ ਤੁਸੀਂ ਉਹਨਾਂ ਦੀ ਪਿਆਸ ਉਹਨਾਂ ਦੀ ਬੁਝਾਉਂਦੇ ਹੋ, ਕੀ ਕਹਿੰਦੇ ਹੋ?
ਖਾਲਸਾ ਮੇਰੋ ਰੂਪ ਹੈ ਖਾਸ। ਗੁਰੂ ਦਾ ਆਪ ਕਹਿੰਦੇ ਨੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਕਿ ਤੁਸੀਂ ਜਦੋਂ ਖਾਲਸੇ ਦੇ ਦਰਸ਼ਨ ਕਰਨੇ ਆ, ਮੇਰੇ ਦਰਸ਼ਨ ਕਰਨੇ ਆ, ਤੇ ਗੋਲ ਦਮਾਲਾ ਬੰਨ੍ਹ ਕੇ ਸ਼ੀਸ਼ੇ ਤੇ ਖੜ੍ਹ ਜਾਓ, ਗੁਰੂ ਸਾਹਿਬ ਦੇ ਦਰਸ਼ਨ ਹੋ ਜਾਣਗੇ। ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਹੈ, ਸਦਕਾ ਹੈ, ਉਹਨਾਂ ਨੇ ਅਪਾਰ ਬਖਸ਼ਿਸ਼ ਕੀਤੀ ਹੈ, ਇੰਨੇ ਜੀਵਾਂ ਵਿੱਚ ਮੈਨੂੰ ਸੇਵਾ ਬਖਸ਼ੀ ਹੈ। ਪੁਰਾਤਨ ਕਿਤੇ ਹੋ ਸਕਦਾ ਗੁਰੂ ਸਾਹਿਬ ਦੇ ਮੈਂ ਉਸ ਵੇਲੇ ਨਜ਼ਦੀਕੀ ਹੋਵਾਂ, ਜਿਹੜਾ ਗੁਰੂ ਸਾਹਿਬ ਨੇ ਇੰਨੇ ਜੀਵਾਂ ਵਿੱਚੋਂ ਮੈਨੂੰ ਗੁਰੂ ਸਾਹਿਬ ਨੇ ਸੇਵਾ ਬਖਸ਼ੀ ਹੈ। ਤੇ ਔਰ ਬਹੁਤ ਵਧੀਆ ਸੇਵਾ ਵੀ ਨਹੀਂ, ਕਿਸੇ ਚੀਜ਼ ਦੀ ਕਮੀ ਆਉਂਦੀ ਹੈ ਮੈਨੂੰ। ਗਲਾਸ ਘਟ ਜਾਂਦੇ ਤੇ ਗਲਾਸ ਕੋਈ ਨਾ ਕੋਈ ਵੀਰ ਮੈਨੂੰ ਸੇਵਾ ਦੇ ਦਿੰਦਾ ਹੈ। ਤੇ ਉੱਦਾਂ ਵੀ ਮੈਂ ਪੈਸੇ ਨਹੀਂ ਲੈਂਦਾ, ਨਾ ਲਏ ਨੇ ਤੇ ਨਾ ਲੈਂਦਾ ਮੈਂ ਕਿਸੇ ਕੋਲ ਪੈਸੇ। ਤੇ ਇਹ ਜ਼ਰੂਰ ਬੇਨਤੀ ਕਰਦਾ ਕਿ ਗਲਾਸ ਜਿਹੜੇ ਵੀ ਵੀਰ ਭੈਣਾਂ ਨੇ ਕੋਈ ਸੇਵਾ ਭਾਵਨਾ ਹੈ, ਸੇਵਾ ਕਰਨੀ ਚਾਹਣ ਤੇ ਮਾਇਆ ਨਹੀਂ ਮੈਂ ਲੈਣੀ, ਮੈਨੂੰ ਗਲਾਸ ਪਹੁੰਚਾ ਸਕਦੇ ਨੇ। ਇੱਥੇ 2 ਘੰਟੇ ਹੁੰਦਾ ਵਾਂ ਜਾਂ ਦੁਕਾਨ ਸਾਡੀ ਸ਼ੌਪ ਹੈਗੀ ਹੈ ਮਾਣਕਵਾਲ ਗੇਟ ਕੋਲ, ਉੱਥੇ ਕਰ ਸਕਦੇ।
ਭਾਈ ਕਨ੍ਹਈਆ ਜੀ ਦੇ ਸਿਧਾਂਤਾਂ ਤੇ ਚੱਲ ਰਹੇ ਹੋ ਤੁਸੀਂ। ਉਹਨਾਂ ਨੇ ਵੀ ਯੁੱਧ ਦੇ ਵਿੱਚ ਜੋ ਹੈ ਕਿਸੇ ਦਾ ਭੇਦਭਾਵ ਨਹੀਂ ਕੀਤਾ, ਸਭ ਨੂੰ ਜੋ ਹੈ ਜਲ ਛਕਾਇਆ ਸੀ। ਤੇ ਉਸ ਤਰ੍ਹਾਂ ਹੀ ਤੁਸੀਂ ਵੀ ਜੋ ਹੈ, ਤੇ ਅਸੀਂ ਦੇਖ ਰਹੇ ਸੀ ਕਿ ਕੋਈ ਗਰੀਬ ਹੈ, ਕੋਈ ਅਮੀਰ ਹੈ, ਕੋਈ ਕਿਸ ਤਰ੍ਹਾਂ ਦਾ ਵੀ ਹੈ, ਤੁਸੀਂ ਹਰ ਇੱਕ ਦੇ ਕੋਲ ਜਾ ਕੇ, ਖੁਦ ਜਾ ਕੇ ਉਹਨਾਂ ਨੂੰ ਜਲ ਛਕਾ ਰਹੇ ਹੋ। ਤੇ ਕਿੱਦਾਂ ਮਤਲਬ ਉਸ ਸਿਧਾਂਤਾਂ ਤੇ ਚੱਲ ਰਹੇ ਹੋ ਤੁਸੀਂ?
ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਕੌਣ ਮਾੜਾ ਹੈ? ਕੋਈ ਮਾੜਾ ਨਹੀਂ। ਸਭ ਗੁਰੂ ਉਸ ਪਰਮਾਤਮਾ ਦੀ ਆਤਮਾ ਨੇ। ਏਕ ਪਿਤਾ ਏਕਸ ਕੇ ਹਮ ਬਾਲਕ, ਏਕ ਪਿਤਾ ਦੇ ਅਸੀਂ ਸਾਰੇ ਬੱਚੇ ਆ। ਤੇ ਅਸੀਂ ਉਸ ਆਤਮਾ ਨੂੰ ਪਾਣੀ ਪਿਲਾਵਾਂਗੇ ਤੇ ਪਰਮਾਤਮਾ ਦੀ ਝੋਲੀ ਜਾ ਕੇ ਤਾਂ ਹੀ ਪਵਾਂਗੇ ਨਾ। ਤੇ ਉਸ ਗੁਰੂ ਪਰਮਾਤਮਾ ਦੇ ਬੰਦੇ ਖੁਸ਼ ਹੁੰਦੇ, ਅਸੀਸਾਂ ਦਿੰਦੇ ਨੇ, ਤੇ ਜਲ ਛਕਦੇ ਨੇ, ਬੜੀ ਦੂਰੋਂ ਆਉਂਦੇ ਨੇ, ਗਰਮੀ ਬਹੁਤ ਹੈ ਤੇ ਬਹੁਤ ਅਸੀਸਾਂ ਮਿਲਦੀਆਂ। ਤੇ
ਗਰਮੀ ਬਹੁਤ ਹੈ, ਤੁਸੀਂ ਖੁਦ ਵੀ ਮੰਨ ਰਹੇ ਹੋ ਕਿ ਗਰਮੀ ਬਹੁਤ ਹੈ। ਤੇ ਇਹ ਸਮਾਂ 12 ਵਜੇ ਤੋਂ ਲੈ ਕੇ 2, 2:30, 3 ਵਜੇ ਤੱਕ ਦਾ ਇੰਨਾ ਜ਼ਿਆਦਾ ਗਰਮੀ ਹੁੰਦੀ ਹੈ ਕਿ ਲੋਕ ਜਿਹੜੇ ਘਰਾਂ ਤੋਂ ਬਾਹਰ ਨਿਕਲਣਾ ਪਸੰਦ ਨਹੀਂ ਕਰਦੇ, ਕਹਿੰਦੇ ਏਸੀ ਵਿੱਚ ਬਹੀਏ, ਆਰਾਮ ਨਾਲ, ਆਰਾਮ ਨਾਲ ਬਹੀਏ, ਬਾਹਰ ਜਾਵਾਂਗੇ ਬਿਮਾਰ ਪੈ ਜਾਓਗੇ। ਲੇਕਿਨ ਤੁਸੀਂ ਉਸ ਸਮੇਂ, ਜਿਸ ਸਮੇਂ ਘਰਾਂ ਦੇ ਵਿੱਚ ਬਹਿਣਾ ਚਾਹੀਦਾ, ਤੁਸੀਂ ਮੋਢੇ ਤੇ ਜਿਹੜੀ ਇਹ ਪਾਣੀ ਦੀ ਟੈਂਕੀ ਟੰਗ ਕੇ ਸੇਵਾ ਕਰਨ ਨਿਕਲ ਪੈਂਦੇ ਹੋ।
ਵਾਹਿਗੁਰੂ, ਇਹ ਮੇਰੇ ਕੋਲ ਗੁਰੂ ਆਪ ਕਰਾ ਰਹੇ ਨੇ। ਤੇ ਗੁਰੂ ਸਾਹਿਬ ਆਪ ਉਸ ਵੇਲੇ ਮੈਨੂੰ ਜਗਾਉਂਦੇ ਨੇ, ਚੱਲ ਤੇ ਚੱਲ ਕੇ ਸੇਵਾ ਕਰ। ਮੈਂ ਦੱਸਿਆ, ਮੈਂ ਕੂਕਰ ਰਾਮ ਦੀ ਆ, ਵਾਹਿਗੁਰੂ ਦਾ ਕੂਕਰ ਆ। ਮੇਰੇ ਗਲੇ ਤੇ ਜੇਵੜੀ ਬੰਨ੍ਹੀ ਹੋਈ ਹੈ। ਮੈਂ ਮਾਲਕ ਦਾ ਵਫਾਦਾਰ ਹੋਣ ਦੇ ਨਾਤੇ ਜਦੋਂ ਮੈਨੂੰ ਮਾਲਕ ਰੱਸੀ ਨਾਲ ਖਿੱਚ ਲਿਆਂਦਾ, ਕਿ ਕੁੱਤਾ ਜਿਹੜਾ ਹੈ ਨਾ, ਉਹ ਮਾਲਕ ਦਾ ਵਫਾਦਾਰ ਹੁੰਦਾ, ਜਦੋਂ ਵੀ ਉਹ ਸੁੱਤਾ ਵੀ ਹੋਵੇ ਤੇ ਉਹਨੂੰ ਰੱਸੀ ਪਾ ਕੇ ਮਾਲਕ ਜਦੋਂ ਕਹੇਗਾ ਨਾ ਚੱਲ, ਚੱਲਣਾ ਪਏਗਾ। ਤੇ ਮੈਂ ਵੀ ਉਸ ਮਾਲਕ ਦਾ ਵਫਾਦਾਰ ਕੁੱਤਾ ਵਾਂ, ਮਾਲਕ ਦਾ ਵਫਾਦਾਰ ਕੁੱਤਾ ਹੈ। ਇਸੇ ਕਰਕੇ ਇਹ ਸੰਗਤ ਦੀ, ਜਿਹੜੇ ਗੁਰੂ ਸਾਹਿਬ ਦੇ ਬੱਚੇ ਬਣਾਈ ਹੋਈ ਆਤਮਾ, ਇਹਨਾਂ ਦੀ ਸੇਵਾ ਨਿਭਾਉਣ ਵਾਸਤੇ ਵਾਹਿਗੁਰੂ ਮੈਨੂੰ ਭੇਜਦਾ ਹੈ।
ਰਜਿੰਦਰ ਜੀ, ਅਸੀਂ ਦੇਖਿਆ ਜਿਵੇਂ ਤੁਸੀਂ ਸੇਵਾ ਕਰ ਰਹੇ ਸੀ, ਕੁਝ ਲੋਕਾਂ ਨੇ ਇਹ ਸੋਚਿਆ ਕਿ ਸਰਦਾਰ ਜੀ ਜਲ ਛਕਾ ਰਹੇ ਨੇ, ਚਲੋ ਇਹਨਾਂ ਦੀ ਸੇਵਾ ਕਰੋ, ਪੈਸੇ ਦੇਣ ਦੀ ਕੋਸ਼ਿਸ਼ ਵੀ ਕੀਤੀ, ਤੁਹਾਨੂੰ ਫਰਮਾਇਸ਼ ਵੀ ਕਰਦੇ ਕਿ ਲਓ ਵੀ ਪੈਸੇ ਲੈ ਲਓ, ਲੇਕਿਨ ਤੁਸੀਂ ਨਾ ਕਰ
ਕਈ ਬੰਦੇ, ਅਗਰ ਮੈਂ ਚਾਹਾਂ ਇੱਥੇ ਤੇ ਰੋਜ਼ ਦਾ 2-2.5 ਹਜ਼ਾਰ ਰੁਪਇਆ ਇਕੱਠਾ ਕਰ ਸਕਦਾ, ਬਾਕੀ ਮੈਨੂੰ ਉਹ ਮਾਇਆ ਨਹੀਂ ਚਾਹੀਦੀ, ਮੈਨੂੰ ਅਸੀਸ ਚਾਹੀਦੀ ਹੈ। ਮਾਇਆ ਤਾਂ ਇੱਥੇ ਰਹਿ ਨਹੀਂ ਹੈ, ਦੇਹ ਜਿਹੜੀ ਹੈਗੀ ਇਹ ਵੀ ਨਾਲ ਨਹੀਂ ਜਾਣੀ, ਤੇ ਮਾਇਆ ਵੀ ਕਿੱਥੇ ਜਾਏਗੀ? ਦੇਹ ਨਹੀਂ ਜਾਣੀ ਤੇ ਮਾਇਆ ਕਿੱਥੋਂ ਜਾਣੀ ਹੈ? ਇਸ ਕਰਕੇ ਮੈਂ ਸਿਰਫ ਅਸੀਸ ਲੈਣ ਆਉਣਾ। ਮਾਇਆ, ਮੈਂ ਫਿਰ ਬੇਨਤੀ ਕਰਨਾ, ਕਿਸੇ ਕੋਲ ਨਾ ਮੈਂ ਮਾਇਆ ਲੈਂਦਾ, ਨਾ ਮੈਨੂੰ ਕੋਈ ਮਾਇਆ ਦੇਵੇ। ਮੈਨੂੰ ਸਿਰਫ ਗਿਲਾਸ ਹੈ, ਗਿਲਾਸ ਦੇ ਸਕਦੇ ਆ, ਮੈਂ ਉਹ ਪ੍ਰਵਾਨ ਕਰਨਾ। ਬਾਕੀ ਸੇਵਾ ਜੋ ਹੈ ਇਹ ਜ਼ਰੂਰ ਹੈ, ਹਰ ਸੰਗਤ ਕੋਲੋਂ, ਹਰ ਵੀਰ ਭੈਣ ਕੋਲੋਂ ਮੈਂ ਅਸੀਸ ਮੰਗਦਾ ਕਿ ਮੈਨੂੰ ਬਸ ਅਸੀਸਾਂ ਦਿਓ ਕਿ ਜੋ ਜੀਵਨ ਗੁਰੂ ਨੇ ਦਿੱਤਾ ਹੈ ਔਰ ਅਖੀਰ ਤੱਕ ਸੇਵਾ ਕਰਦਾ ਰਵਾਂ। ਤੇ
ਬਾਬਾ ਜੀ, ਆਸ਼ੀਸ਼ਾਂ ਤਾਂ ਤੁਹਾਨੂੰ ਏਦਾਂ ਹੀ ਮਿਲਣਗੀਆਂ ਜੇ ਪਿਆਸੇ ਨੂੰ ਜਲ ਪਿਆ ਰਹੇ ਹੋ। ਇਸ ਤੇ ਉਹ ਉਹਦੇ ਦਿਲ ਤੋਂ, ਉਹਦੇ ਮਨ ਤੋਂ ਇੱਕ ਆਸ਼ੀਸ਼ ਹੀ ਨਿਕਲਣੀ ਕਿ ਇਸ ਬੰਦੇ ਨੇ ਸਾਨੂੰ ਪਾਣੀ ਪਿਆਇਆ ਤੇ ਤੁਹਾਡੇ ਵੱਲ ਚੰਗਾ ਹੀ ਸੋਚੇਗਾ।
ਵਾਹਿਗੁਰੂ ਨੇ ਮੈਨੂੰ ਦਿੱਤਾ ਹੈ ਬੜਾ ਕੁਛ ਹੈ ਜੀ। ਮੇਰੇ ਕੋਲ ਸਮਾਂ ਸੀ, ਮੇਰੇ ਕੋਲ ਕੁਛ ਵੀ ਨਹੀਂ ਸੀ।
ਅਸੀਂ ਖੁਦ ਦੇਖਦੇ ਸੀ ਬਾਬਾ ਜੀ, ਅਸੀਂ ਖੁਦ ਦੇਖਿਆ ਤੁਹਾਨੂੰ ਖਾਲਸਾ ਜੀ, ਤਾਂ ਤੁਸੀਂ ਇੱਕ ਕੈਨ ਪਿੱਛੇ ਜਿਹੜੀ ਟੰਗ ਕੇ ਤੁਸੀਂ ਸੇਵਾ ਨਿਭਾਉਂਦੇ ਸੀ ਤੇ ਥਾਂ ਥਾਂ ਤੇ ਜਿੱਥੇ ਟੂਟੀਆਂ ਲੱਗੀਆਂ ਹੁੰਦੀਆਂ ਸੀ ਜਾਂ ਉੱਥੋਂ ਪਾਣੀ ਭਰ ਕੇ ਲੈ ਕੇ ਆਉਂਦੇ ਸੀ। ਅੱਜ ਕਿਰਪਾ ਹੋਈ ਹੈ ਤੁਹਾਡੇ ਤੇ।
ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਗੱਡੀ ਲਈ ਹੈ, ਕੁਛ ਪੈਸੇ ਮੈਂ ਦਿੱਤੇ, ਕੁਛ ਕਿਸ਼ਤਾਂ ਕਰ ਲਈ ਇਹਨਾਂ ਨਾਲ, ਤੇ ਜੋ ਬੱਚੇ ਕਮਾਈ ਦਿੰਦੇ ਨੇ ਮੈਨੂੰ, ਉਹਦੇ ਚੋਂ ਸਾਈਡ ਤੇ ਰੱਖ ਲੈਣਾ, ਕੁਛ ਸੇਵਾ ਤੇ ਲਾ ਲੈਣਾ, ਕੁਛ ਇਹਦੀ ਕਿਸ਼ਤਾਂ ਦੇ ਦੇਣਾ ਵਾ। ਤੇ ਵਾਹਿਗੁਰੂ ਸੇਵਾ ਲੈ ਰਹੇ, ਬਹੁਤ ਵਧੀਆ ਕੰਮ ਹੋ ਗਿਆ ਗਿਲਾਸ ਦਾ, ਪਾਣੀ ਦਾ। ਤੇ ਬੜਾ ਔਖਾ ਹੁੰਦਾ ਸੀ ਕਿਤੇ ਪਾਣੀ ਲਿਜਾਣਾ ਹੋਵੇ ਜਾਂ ਕਿਤੇ ਕੀਰਤਨ ਦਰਬਾਰ ਹੋਵੇ ਜਾਂ ਕੋਈ ਮੋਰਚੇ ਲੱਗੇ ਹੁੰਦੇ ਨੇ, ਉਹ ਪਾਣੀ ਨਹੀਂ ਮਿਲਦਾ। ਇਸ ਕਰਕੇ ਤੇ ਲੈ ਜਾਈਦਾ ਪਾਣੀ ਤੇ ਬੇਫਿਕਰ ਹੋ ਜਾਈਦਾ ਪਾਣੀ ਜਿਹੜਾ।
ਤੁਸੀਂ ਹਰ ਜਗ੍ਹਾ ਪਹੁੰਚੇ ਹੁੰਦੇ ਹੋ ਜਿੱਥੇ ਪਿਆਸਿਆਂ ਨੂੰ ਪਿਆਸ ਲੋੜ ਹੁੰਦੀ ਹੈ। ਅਸੀਂ ਦੇਖਿਆ ਕਿ ਚਾਹੇ ਸਮਾਗਮ ਹੋਏ, ਸ਼ੋਭਾ ਯਾਤਰਾ ਹੋਈਆਂ ਜਾਂ ਨਗਰ ਕੀਰਤਨ ਹੋਏ, ਜੇ ਮੋਰਚੇ ਦੀ ਗੱਲ ਕੀਤੀ, ਉੱਥੇ ਵੀ ਤੁਸੀਂ ਹੁੰਦੇ ਹੋ ਕਿ ਜਿਹੜੇ ਲੋਕ ਸ਼ਾਮਲ ਹੁੰਦੇ ਨੇ, ਉੱਥੇ ਪਾਣੀ ਲੈ ਕੇ ਪਹੁੰਚ ਜਾਂਦੇ ਹੋ।
ਬਿਲਕੁਲ ਜੀ, ਮੈਂ ਤਾਂ ਦੱਸਿਆ, ਮੈਂ ਕੂਕਰ ਰਾਮ ਦੀ ਹਾਂ, ਵਾਹਿਗੁਰੂ ਦਾ ਕੂਕਰ ਹਾਂ। ਔਰ ਵਫਾਦਾਰ ਹੋਣ ਦੇ ਨਾਤੇ, ਵਾਹਿਗੁਰੂ ਦਾ ਵਫਾਦਾਰ ਹੋਣ ਦੇ ਨਾਤੇ, ਔਰ ਇਹ ਜਿਵੇਂ ਵੀ ਮੈਨੂੰ ਜਿੱਥੇ ਖਿੱਚ ਕੇ ਜਿੱਥੇ ਲੈ ਜਾਂਦੇ ਨੇ, ਉੱਥੇ ਮੈਂ ਜਾ ਕੇ ਸੇਵਾ ਨਿਭਾਉਂਦਾ।
ਬਿਲਕੁਲ, ਇਹ ਸਨ ਸਾਡੇ ਨਾਲ ਰਜਿੰਦਰ ਸਿੰਘ ਖਾਲਸਾ ਜੀ, ਜਿਨ੍ਹਾਂ ਦੀ ਸੇਵਾ ਤੁਸੀਂ ਦੇਖੀ ਕਿ ਕਿਸ ਤਰ੍ਹਾਂ ਇਸ ਗਰਮੀ ਦੇ ਵਿੱਚ 42 ਤੋਂ 43 ਡਿਗਰੀ ਜਿਹੜਾ ਹੈ ਅੱਜ ਵੀ ਜੋ ਹੈ ਤਾਪਮਾਨ ਹੈ, ਤੇ ਉਸ ਦੇ ਵਿੱਚ ਜਿਹੜੇ ਸੜਕ ਦੇ ਵਿੱਚ ਖਲੋ ਕੇ ਕਰੀਬ ਉਸ ਸਮੇਂ, ਜਿਸ ਸਮੇਂ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਉਸ ਸਮੇਂ ਜੋ ਹੈ ਇਹ ਆਪਣੀ ਸੇਵਾ ਜਿਹੜੀ ਜਲ ਦੀ ਇੱਥੇ ਨਿਭਾਉਂਦੇ ਨੇ। ਇਹਨਾਂ ਦੀ ਸੇਵਾ ਨੂੰ ਤੁਸੀਂ ਕਿੱਦਾਂ ਦੇਖਦੇ ਹੋ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਕੈਮਰਾਮੈਨ ਜਸਵਿੰਦਰ ਸਿੰਘ ਨਾਲ ਕੁਲਵੀਰ ਰਾਏ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।